Two one.
Rupinder, ਸੱਚੀ ਮੈਨੂੰ ਬੜਾ ਵਧੀਆ ਲੱਗਾ ਵਾ, ਤੂੰ ਮੇਰੇ ਨਾਲ ਹਰ ਗੱਲ ਨਾ ਸਲਾਹ ਨਾਲ ਕੰਮ ਹਰ ਕੰਮ ਸਲਾਹ ਨਾਲ ਕਰਦੀ ਕਹਿਣਾ ਸੀ। ਹਰ ਗੱਲ ਸਲਾਹ।
ਹਰ ਕੰਮ ਸਲਾਹ ਨਾਲ ਕਰਨੀ।
ਚੱਲ ਕੋਈ ਨਹੀਂ, ਕੋਈ ਨਹੀਂ, ਇੰਨਾ ਕੋ ਜਾਂਦਾ ਵਾ।
Two one.
Rupinder, ਮੈਨੂੰ ਨਾ ਬੜਾ ਵਧੀਆ ਲੱਗਦਾ ਵਾ ਜਦੋਂ ਤੂੰ ਨਾ ਮੈਨੂੰ ਆ ਕੇ ਕਹਿੰਨੀ ਹੈ ਨਾ, ਪ- ਦੀਦੀ ਇਦਾਂ ਕਰ ਲਈਏ, ਦੀਦੀ ਉਦਾਂ ਕਰ ਲਈਏ, ਭਾਬੀ ਨਿਕਲ ਗਿਆ।
One.
Rupinder, ਮੈਨੂੰ ਨਾ ਸੱਚੀ ਬੜਾ ਵਧੀਆ ਲੱਗਦਾ ਵਾ, ਤੂੰ ਹਰ ਕੰਮ ਨਾ ਮੇਰੀ ਸਲਾਹ ਨਾਲ ਹੀ ਕਰਦੀ ਆ। ਮੈਨੂੰ ਵੀ ਬੜੀ ਖੁਸ਼ੀ ਆ ਕਿ ਤੂੰ ਮੇਰੀ ਭੈਣ ਵਾ।
ਸਿਆਣੇ ਨੇ ਸੱਚ ਹੀ ਕਿਹਾ ਵਾ ਕੰਮ
ਕਿ ਤੂੰ ਮੇਰੀ ਭੈਣ ਆ। ਅੱਜ ਹੋਰ ਕੀ ਡਿਆ ਵਾ?
ਸਿਆਣਾ ਸੱਚ ਹੀ ਗਿਆ, ਕੰਮ ਰਲ ਮਿਲ ਕੇ ਕਰਨਾ ਚਾਹੀਦਾ।
ਅੱਜ ਹੋ ਕੀ ਗਿਆ ਵਾ?
ਮੇਰੀ ਭੈਣ ਵਾ।
ਤੁਸੀਂ ਪਾਸੇ ਹੋ ਜਾਓ।
ਉਹ ਲੈ ਕਸੂਰ ਉਹਦਾ ਤੇਰੇ ਦਾ ਸੱਚ ਹੈ। ਲਵਲੀ ਸੀਨ ਉਹਨਾਂ ਕੋਲ ਨਹੀਂ ਹੋਣਾ, ਕਹਿੰਦੇ ਤੁਸੀਂ ਪਾਸੇ ਹੋ ਜਾਓ।
ਸਿਆਣਾ ਸੱਚ ਹੀ ਗਿਆ ਵਾ।
ਵਨ।
ਰੁਪਿੰਦਰ, ਸੱਚੀ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਤੂੰ ਨਾ ਮੇਰੀ ਸਲਾਹ ਨਾਲ ਹੀ ਹਰ ਕੰਮ ਕਰਦੀ ਆ। ਆਪਾਂ ਨਾ ਦੋਵੇਂ ਭੈਣਾਂ ਨੇ ਇਦਾਂ ਹੀ ਕੰਮ ਕਰਿਆ ਕਰਨਾ, ਠੀਕ ਆ?
Two one.
ਦੀਦੀ, ਮੇਰੇ ਕੋਲ ਵੀ ਨਾ ਅਣਜਾਣਪੁਣੇ ਵਿੱਚ ਨਾ ਬੜੀਆਂ ਗਲਤੀਆਂ ਹੋ ਗਈਆਂ ਵਾ। ਚੱਲ ਇਹ ਆ ਵੀ ਵਿਆਹ ਤੋਂ ਬਾਅਦ ਪਤਾ ਵੀ ਨਹੀਂ ਲੱਗਦਾ ਹੈਗਾ ਨਵੇਂ ਘਰ ਆ ਕੇ, ਤੁਹਾਨੂੰ ਪਤਾ ਹੀ ਆ ਐਡਜਸਟਮੈਂਟ ਕਰਨੀ ਕਿੰਨੀ ਔਖੀ ਹੋ ਜਾਂਦੀ ਆ, ਤੇ ਤਾਂ ਕਰਕੇ ਮੇਰੇ ਕੋਲ ਵੀ ਗਲਤੀਆਂ ਬੜੀਆਂ ਹੋਈਆਂ ਵਾ।
Two one.
Rupinder, ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ, ਚੱਲ ਤੈਨੂੰ ਵੀ ਹੌਲੀ ਹੌਲੀ ਸਾਰੇ ਕੰਮ ਦਾ ਪਤਾ ਲੱਗ ਗਿਆ ਵਾ, ਜਿੱਦਾਂ ਮੈਂ ਕਹਿੰਦੀ ਤੂੰ ਵੀ ਉਦਾਂ ਹੀ ਕਰਦੀ ਆ।
ਬਾਕੀ ਜਿਹੜੀ ਚੀਜ਼ ਦਾ ਨਾਮ ਪਤਾ ਲੱਗੇ ਪੁੱਛ ਲੈਣਾ। Two one.
ਬਾਕੀ ਜਿਹੜੇ ਵੀ ਕੰਮ ਦਾ ਤੈਨੂੰ ਨਹੀਂ ਨਾ ਪਤਾ ਲੱਗ ਦੁਬਾਰਾ।
ਸ਼ੁਰੂ ਤੋਂ ਬੋਲਣਾ ਤੁਸੀਂ। ਹਾਂਜੀ, ਟੂ ਵਨ।
ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ ਕਿ ਚੱਲ ਤੂੰ ਵੀ ਸਾਡੇ ਪਰਿਵਾਰ ਵਿੱਚ ਰਲ ਗਈ ਆ, ਠੀਕ ਆ?
ਨਹੀਂ ਸਾਡੇ ਐਂਡ ਵਨ।
ਚੱਲ ਰੁਪਿੰਦਰ, ਮੈਨੂੰ ਇੰਨੀ ਬੜੀ ਖੁਸ਼ੀ ਆ ਕਿ ਤੂੰ ਸਾਡੀ ਫੈਮਿਲੀ ਵਿੱਚ ਰਲ ਗਈ ਆ, ਠੀਕ ਆ? ਇਹ ਗੱਲ ਸਹੀ ਆ ਨਾ?
ਨਹੀਂ, ਗਲਤ ਵਾ।
ਗਲਤ ਵਾ?
ਨਹੀਂ, ਇਹ ਗਲਤ ਆ।
ਇਹ ਗਲਤ ਵਾ। ਨਹੀਂ ਚਾਹੀਦਾ ਸੀ।
ਦੁਬਾਰਾ ਕਰੋ, ਗਲਤ ਵਾ। ਇਹ ਗੱਲ ਗਲਤ, ਦੁਬਾਰਾ ਕਰੋ।
ਤੁਸੀਂ ਬਸ ਦੋ ਹੀ ਗੱਲਾਂ ਕਰਨੀਆਂ ਵਾ ਵੀ ਮੈਨੂੰ ਖੁਸ਼ੀ ਤੇ ਇਹ ਗੱਲ
ਸਿਆਣੇ ਨੇ ਕਿਹਾ ਵੀ ਇਹ ਗੱਲ
ਆ। ਵਿਹਲੇ ਬੈਠੇ ਵੇਖ ਲਾ ਦੋਵੇਂ ਜਣੇ।
ਭਾਜੀ ਨਾ ਜਿਹੜੇ ਥੱਥੇ ਹੋ ਗਏ ਆ ਨਾ, ਇਹ ਬੜਾ ਮਾੜਾ ਕੰਮ ਹੈ। ਆਪ ਸਿੱਧੀ ਜ਼ਬਾਨ ਹੋ ਗਈ ਆ ਤੇ
ਮੈਂ ਤੇ ਤੋਤੀ ਪਾ ਲੈਣੀ ਆ
ਸਭ ਕੋ ਧਾਰਨਾ ਇੱਥੇ, ਸਭ ਕੋ ਧਾਰਨਾ। ਕਿੰਨੇ ਵਿਹਲੇ ਹੋ ਕੇ ਬੈਠੇ ਤਾਂ ਅੱਜ ਮੈਂ ਵੀਡੀਓ ਬਣਾਉਣੇ।
ਨਜ਼ਾਰੇ ਲੱਗੇ ਅੱਜ ਇਹਨਾਂ ਨੂੰ।
Two one.
Rupinder, ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ ਕਿ ਚੱਲ ਤੂੰ
ਐਂਡ ਵਨ।
ਰੁਪਿੰਦਰ, ਮੈਨੂੰ ਖੁਸ਼ੀ ਤੇ ਇਹ ਗੱਲ ਦੀ ਆ ਕਿ ਚੱਲ ਤੂੰ ਵੀ ਸਾਡੀ ਫੈਮਿਲੀ ਵਿੱਚ ਰਲ ਮਿਲ ਗਈ ਆ, ਠੀਕ ਆ? ਬਾਕੀ ਤੈਨੂੰ ਜਿਹੜੇ ਕੰਮ ਦਾ ਨਹੀਂ ਨਾ ਪਤਾ ਲੱਗਦਾ, ਤੂੰ ਮੈਨੂੰ ਪੁੱਛ ਸਕਦੀ ਆ, ਠੀਕ ਆ?
ਆ ਜਾਓ ਜੋਤ, ਪਾਣੀ ਦਵਾਂ?
ਨਹੀਂ ਨਹੀਂ, ਠੀਕ।
ਬਹਿ ਜਾ ਕੁਰਸੀ ਲਾ। ਮੈਨੂੰ ਇਹ ਦੱਸੋ ਪਹਿਲਾਂ ਵੀ ਟੈਸਟ ਠੀਕ ਹੋਇਆ ਵਾ ਨਾ ਸਾਰਾ?
ਨਹੀਂ ਨਹੀਂ, ਟੈਸਟ ਤੇ ਬੜਾ ਵਧੀਆ ਹੋਇਆ ਹੋ ਗਿਆ।
ਹਾਂ।
ਬਹਿ ਜਾ ਜੋਤ, ਪਾਣੀ।
ਦੋ ਇੱਕ।
ਹਾਂ ਹਾਂ, ਕਿੱਦਾਂ ਫਿਰ? ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ ਫਿਰ?
ਇੱਕ।
ਅੱਛਾ ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ?
ਰਾਜਨ ਦੇ ਸਾਹਮਣੇ।
ਮੈਂ ਤਾਂ ਆਖਿਆ ਚੱਲ ਗਿਆ ਹੋਣਾ ਵਾ। ਓਏ ਆਹੋ, ਤੇਰੇ ਸੋਮਵਾਰ ਲੱਗਣਾ ਵਾ। ਅੱਛਾ ਅੱਛਾ, ਸੋਮਵਾਰ ਦਾ ਵੀ ਨਹੀਂ ਪਤਾ ਜੀ।
ਕੱਟ ਲਾ ਲਿਓ, ਬੋਲਦੇ ਨਹੀਂ।
ਅੱਛਾ ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ?
ਲਵਲੀ ਉੱਤੇ ਹੀ ਕਰਨ ਡਿਆ ਸੀ?
ਕੋਣ ਇੱਥੇ ਬੈਠੇ ਸੀ।
ਅੱਛਾ।
ਆਹੋ।
ਤੇ ਵਿਹਲਾ ਸੀ?
ਵਿਹਲੇ ਹੀ ਆ, ਦੱਸੋ।
ਬੰਬੀ ਚਲੀ ਥੋੜਾ ਥੋੜਾ ਜਿਹਾ, ਥੋੜਾ ਜਿਹਾ ਚੱਲ।
ਪੈਰ ਵੱਢ ਕੇ ਘਰ ਛੱਡ ਜਾਓ ਤੇ ਮੰਮੀ ਦੇ ਚੱਲ ਜਾਓ।
ਲਵਲੀ ਇੱਥੇ ਹੀ ਕਰਨ ਡਿਆ ਉੱਤੇ?
ਕੋਣ ਨਹੀਂ ਭਾਜੀ, ਇੱਥੇ ਬੈਠੇ ਸੀ।
ਦੋ ਇੱਕ।
ਅੱਧੀ ਹੋਈ ਹੈ ਇਹਨਾਂ ਵਾਲੀ ਤੇ ਕਿਤੇ। ਮੰਮੀ ਦਾ ਕਰਕੇ ਨਾ ਮੈਂ ਉਥੋਂ ਵੀ ਹਟੀ, ਪਹਿਲਾਂ ਭਰਾ ਆਪਣੇ ਨੂੰ ਦੂਰ ਕੀਤਾ ਪਰ।
ਦੋ ਇੱਕ।
ਰੁਪਿੰਦਰ, ਸੱਚੀ ਮੈਨੂੰ ਬੜਾ ਵਧੀਆ ਲੱਗਾ ਵਾ, ਤੂੰ ਮੇਰੇ ਨਾਲ ਹਰ ਗੱਲ ਨਾ ਸਲਾਹ ਨਾਲ ਕੰਮ, ਹਰ ਕੰਮ ਸਲਾਹ ਨਾਲ ਕਰਦੀ ਕਹਿਣਾ ਸੀ। ਹਰ ਗੱਲ ਸਲਾਹ।
ਹਰ ਕੰਮ ਸਲਾਹ ਨਾਲ ਕਰਨੀ।
ਚੱਲ ਕੋਈ ਨਹੀਂ, ਕੋਈ ਨਹੀਂ, ਇੰਨਾ ਕੋ ਜਾਂਦਾ ਵਾ।
ਦੋ ਇੱਕ।
ਰੁਪਿੰਦਰ, ਮੈਨੂੰ ਨਾ ਬੜਾ ਵਧੀਆ ਲੱਗਦਾ ਵਾ ਜਦੋਂ ਤੂੰ ਨਾ ਮੈਨੂੰ ਆ ਕੇ ਕਹਿੰਦੀ ਹੈ ਨਾ, ਪ- ਦੀਦੀ ਇਦਾਂ ਕਰ ਲਈਏ, ਦੀਦੀ ਉਦਾਂ ਕਰ ਲਈਏ। ਭਾਬੀ ਨਿਕਲ ਗਿਆ।
ਇੱਕ।
ਰੁਪਿੰਦਰ, ਮੈਨੂੰ ਨਾ ਸੱਚੀ ਬੜਾ ਵਧੀਆ ਲੱਗਦਾ ਵਾ, ਤੂੰ ਹਰ ਕੰਮ ਨਾ ਮੇਰੀ ਸਲਾਹ ਨਾਲ ਹੀ ਕਰਦੀ ਆ। ਮੈਨੂੰ ਵੀ ਬੜੀ ਖੁਸ਼ੀ ਆ ਕਿ ਤੂੰ ਮੇਰੀ ਭੈਣ ਵਾ।
ਸਿਆਣੇ ਨੇ ਸੱਚ ਹੀ ਕਿਹਾ ਵਾ, ਕੰਮ
ਕਿ ਤੂੰ ਮੇਰੀ ਭੈਣ ਵਾ। ਅੱਜ ਹੁਣ ਕੀ ਡਿਆ ਵਾ?
ਸਿਆਣਿਆ ਸੱਚ ਹੀ ਗਿਆ, ਕੰਮ ਰਲ ਮਿਲ ਕੇ ਕਰਨਾ ਚਾਹੀਦਾ।
ਅੱਜ ਹੋ ਕੀ ਗਿਆ ਵਾ?
ਮੇਰੀ ਭੈਣ ਵਾ।
ਤੁਸੀਂ ਪਾਸੇ ਹੋ ਜਾਓ।
ਉਹ ਲੈ, ਕਸੂਰ ਉਹਦਾ ਵਿਚਾਰੇ ਦਾ ਸੱਚ ਹੈ। ਲਵਲੀ ਸੀਨ ਉਹਨਾਂ ਕੋਲ ਨਹੀਂ ਹੋਣਾ, ਕਹਿੰਦੇ ਤੁਸੀਂ ਪਾਸੇ ਹੋ ਜਾਓ।
ਸਿਆਣਾ ਸੱਚ ਹੀ ਗਿਆ ਵਾ।
ਇੱਕ।
ਰੁਪਿੰਦਰ, ਸੱਚੀ ਮੈਨੂੰ ਬੜੀ ਖੁਸ਼ੀ ਹੋਣ ਡਈ ਆ, ਤੂੰ ਨਾ ਮੇਰੀ ਸਲਾਹ ਨਾਲ ਹੀ ਹਰ ਕੰਮ ਕਰਦੀ ਆ। ਆਪਾਂ ਨਾ ਦੋਵੇਂ ਭੈਣਾਂ ਨੇ ਇਦਾਂ ਹੀ ਕੰਮ ਕਰਿਆ ਕਰਨਾ, ਠੀਕ ਆ?
ਦੋ ਇੱਕ।
ਦੀਦੀ, ਮੇਰੇ ਕੋਲ ਵੀ ਨਾ ਅਣਜਾਣਪੁਣੇ ਵਿੱਚ ਨਾ ਬੜੀਆਂ ਗਲਤੀਆਂ ਹੋ ਗਈਆਂ ਵਾ। ਚੱਲ ਇਹ ਆ ਵੀ ਵਿਆਹ ਤੋਂ ਬਾਅਦ ਪਤਾ ਵੀ ਨਹੀਂ ਲੱਗਦਾ ਹੈਗਾ ਨਵੇਂ ਘਰ ਆ ਕੇ, ਤੁਹਾਨੂੰ ਪਤਾ ਹੀ ਆ ਐਡਜਸਟਮੈਂਟ ਕਰਨੀ ਕਿੰਨੀ ਔਖੀ ਹੋ ਜਾਂਦੀ ਆ, ਤੇ ਤਾਂ ਕਰਕੇ ਮੇਰੇ ਕੋਲ ਵੀ ਗਲਤੀਆਂ ਬੜੀਆਂ ਹੋਈਆਂ ਵਾ।
ਦੋ ਇੱਕ।
ਰੁਪਿੰਦਰ, ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ, ਚੱਲ ਤੈਨੂੰ ਵੀ ਹੌਲੀ ਹੌਲੀ ਸਾਰੇ ਕੰਮ ਦਾ ਪਤਾ ਲੱਗ ਗਿਆ ਵਾ, ਜਿੱਦਾਂ ਮੈਂ ਕਹਿੰਦੀ ਤੂੰ ਵੀ ਉਦਾਂ ਹੀ ਕਰਦੀ ਆ।
ਬਾਕੀ ਜਿਹੜੀ ਚੀਜ਼ ਦਾ ਨਾਮ ਪਤਾ ਲੱਗੇ ਪੁੱਛ ਲੈਣਾ। ਦੋ ਇੱਕ।
ਬਾਕੀ ਜਿਹੜੇ ਵੀ ਕੰਮ ਦਾ ਤੈਨੂੰ ਨਹੀਂ ਨਾ ਪਤਾ ਲੱਗ ਦੁਬਾਰਾ।
ਸ਼ੁਰੂ ਤੋਂ ਬੋਲਣਾ ਤੁਸੀਂ। ਹਾਂਜੀ, ਦੋ ਇੱਕ।
ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ ਕਿ ਚੱਲ ਤੂੰ ਵੀ ਸਾਡੇ ਪਰਿਵਾਰ ਵਿੱਚ ਰਲ ਗਈ ਆ, ਠੀਕ ਆ?
ਨਹੀਂ ਸਾਡੇ ਐਂਡ ਇੱਕ।
ਚੱਲ ਰੁਪਿੰਦਰ, ਮੈਨੂੰ ਇੰਨੀ ਬੜੀ ਖੁਸ਼ੀ ਆ ਕਿ ਤੂੰ ਸਾਡੀ ਫੈਮਿਲੀ ਵਿੱਚ ਰਲ ਗਈ ਆ, ਠੀਕ ਆ? ਇਹ ਗੱਲ ਸਹੀ ਆ ਨਾ?
ਨਹੀਂ, ਗਲਤ ਵਾ।
ਗਲਤ ਵਾ?
ਨਹੀਂ, ਇਹ ਗਲਤ ਆ।
ਇਹ ਗਲਤ ਵਾ? ਨਹੀਂ ਰਲਣਾ ਚਾਹੀਦਾ ਈ।
ਦੁਬਾਰਾ ਕਰੋ, ਗਲਤ ਵਾ। ਇਹ ਗੱਲ ਗਲਤ, ਦੁਬਾਰਾ ਕਰੋ।
ਤੁਸੀਂ ਬਸ ਦੋ ਹੀ ਗੱਲਾਂ ਕਰਨੀਆਂ ਵਾ ਵੀ ਮੈਨੂੰ ਖੁਸ਼ੀ ਤੇ ਇਹ ਗੱਲ ਆ ਵਿਹਲੇ ਬੈਠੇ ਵੇਖ ਲਾ ਦੋਵੇਂ ਜਣੇ।
ਭਾਜੀ ਨਾ ਜਿਹੜੇ ਥੱਥੇ ਹੋ ਗਏ ਆ ਨਾ, ਇਹ ਬੜਾ ਮਾੜਾ ਕੰਮ ਆ, ਆਪ ਸਿੱਧੀ ਜ਼ਬਾਨ ਹੋ ਗਈ ਆ ਤੇ
ਨਹਿਰ ਤੇ ਤੋਤੀ ਪਾ ਲੈਣੀ ਆ
ਸਭ ਕੋ ਧਾਰ ਇੱਥੇ, ਸਭ ਕੋ ਧਾਰ। ਕਿੰਨੇ ਵਿਹਲੇ ਹੋ ਕੇ ਬੈਠੇ ਤਾਂ ਅੱਜ ਮੈਂ ਵੀਡੀਓ ਬਣਾਉਣੇ।
ਨਜ਼ਾਰੇ ਲੱਗੇ ਅੱਜ ਨਾ।
ਦੋ ਇੱਕ।
ਰੁਪਿੰਦਰ, ਖੁਸ਼ੀ ਤੇ ਮੈਨੂੰ ਇਹ ਗੱਲ ਦੀ ਆ ਕਿ ਚੱਲ ਤੂੰ
ਐਂਡ ਇੱਕ।
ਰੁਪਿੰਦਰ, ਮੈਨੂੰ ਖੁਸ਼ੀ ਤੇ ਇਹ ਗੱਲ ਦੀ ਆ ਕਿ ਚੱਲ ਤੂੰ ਵੀ ਸਾਡੀ ਫੈਮਿਲੀ ਵਿੱਚ ਰਲ ਮਿਲ ਗਈ ਆ, ਠੀਕ ਆ? ਬਾਕੀ ਤੈਨੂੰ ਜਿਹੜੇ ਕੰਮ ਦਾ ਨਹੀਂ ਨਾ ਪਤਾ ਲੱਗਦਾ, ਤੂੰ ਮੈਨੂੰ ਪੁੱਛ ਸਕਦੀ ਆ, ਠੀਕ ਆ?
ਆਜੋ ਜੋਤ, ਪਾਣੀ ਦਵਾਂ?
ਨਹੀਂ ਨਹੀਂ, ਠੀਕ।
ਬਹਿ ਜਾ ਕੁਰਸੀ ਲਾ। ਮੈਨੂੰ ਇਹ ਦੱਸੋ ਪਹਿਲਾਂ ਵੀ ਟੈਸਟ ਠੀਕ ਹੋਇਆ ਵਾ ਨਾ ਸਾਰਾ?
ਨਹੀਂ ਨਹੀਂ, ਟੈਸਟ ਤੇ ਬੜਾ ਵਧੀਆ ਹੋਇਆ ਹੋ ਗਿਆ।
ਬਹਿ ਜਾ ਜੋਤ, ਪਾਣੀ। ਦੋ ਇੱਕ।
ਹਾਂ ਹਾਂ, ਕਿੱਦਾਂ ਫਿਰ? ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ ਫਿਰ?
ਇੱਕ।
ਰਾਜਨ ਦੇ
ਅੱਛਾ ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ? ਮੈਂ ਤਾਂ ਕਿਹਾ ਚੱਲ ਗਿਆ ਹੋਣਾ ਵਾ। ਓਏ ਆਹੋ, ਤੇਰੇ ਸੋਮਵਾਰ ਲੱਗਣਾ ਵਾ। ਅੱਛਾ ਅੱਛਾ, ਸੋਮਵਾਰ ਦਾ ਵੀ ਨਹੀਂ ਪਤਾ ਜੀ।
ਕੱਟ ਲਾ ਲਿਓ, ਬੋਲਦੇ ਨਹੀਂ।
ਅੱਛਾ ਅੱਛਾ, ਤੂੰ ਨਹੀਂ ਗਿਆ ਪਿੰਡ ਨੂੰ?
ਲਵਲੀ, ਉੱਤੇ ਹੀ ਗੰਡਿਆ ਸੀ?
ਕੌਣ ਇੱਥੇ ਬੈਠੇ ਸੀ।
ਅੱਛਾ।
ਆਹੋ।
ਤੇ ਵਿਹਲਾ ਸੀ?
ਵਿਹਲੇ ਹੀ ਆ, ਦੱਸੋ।
ਬੰਬੀ ਚਲੀ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਚੱਲ।
ਪੈਰ ਵੱਢ ਕੇ ਘਰ ਛੱਡ ਜੋ ਤੇ ਮੰਮੀ ਦੇ ਚੱਲ ਜਾਓ।
ਲਵਲੀ, ਇੱਥੇ ਗੰਡਿਆ ਉੱਤੇ?
ਕੋ ਨਹੀਂ ਭਾਜੀ, ਇੱਥੇ ਬੈਠੇ ਸੀ।
ਦੋ ਇੱਕ।
ਅੱਧੀ ਹੋਈ ਹੈ ਇਹਨਾਂ ਵਾਲੀ ਤੇ ਕਿਤੇ। ਮੰਮੀ ਦਾ ਕਰਕੇ ਨਾ ਮੈਂ ਉਥੋਂ ਵੀ ਹਟੀ, ਪਹਿਲਾਂ ਭਰਾ ਆਪਣੇ ਨੂੰ ਦੂਰ ਕੀਤਾ ਪਰ।